ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਕਹਿੰਦੀ ਤੂੰ ਮਾੜਾ ਜਿਹਾ ਉਧਰ ਹੋ ਜਾ, ਫੇਰ ਹੀ ਪੁੱਤ ਡਰ ਜਾਂਦਾ ਹੋ ਉੱਥੇ ਜਾ ਬਰਾਂਡੇ 'ਚ ਜਾ।
ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤੱਪਾ ਪੈ ਜਾਂਦੀ ਆ ਤੇ ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ।
ਵਧੀਆ।
ਠੀਕ ਹੈ ਜੀ, ਵਧੀਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ, ਇਹਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਤਾਂ ਬਸਰੂ ਮਰ ਗਿਆ।
ਠੀਕ ਆ, ਠੀਕ ਆ,
ਦੁੱਧ ਚੌਦਾਂ ਲੀਟਰ ਲੀਟਰ ਮਾਰ ਮਾਰ ਲੈ ਜੇ, ਡੱਬਾ ਆਪਦਾ ਨਾਲ ਲਿਆਵੇ, ਹੱਥ ਫਰਾਉਂਦੀ ਨਹੀਂ, ਚੋਣ ਵੇਲੇ ਕੁਝ ਨਹੀਂ ਕਹਿੰਦੀ।
ਠੀਕ ਆ, ਠੀਕ ਆ।
ਹਾਂ,
ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਲੀਟਰਾਂ ਵਾਲਾ ਤਿਆਰ ਆ। ਊਂ ਬਾਈ ਕਹਿੰਦਾ ਬੇਸ਼ੱਕ ਊਂ ਬੇਸ਼ੱਕ ਹੱਥ ਨਾ ਫਰਾਵੇ, ਪਰ ਚੋਣ ਵੇਲੇ ਬਾਈ ਕਹਿੰਦਾ ਪੂਰੀ ਠੰਡੀ ਆ, ਜਿਵੇਂ ਮਰਜ਼ੀ ਚਵਾਈ ਕਰ ਲੈ।
ਬਾਕੀ ਚੋਈ ਵੀ ਆ ਹੁਣ ਆਪਣੀ ਕੋਈ। ਹਾਂ, ਸੱਤ ਲੀਟਰ ਡੰਗ ਦੇ ਲੀਟਰ ਚਾਹੇ ਅਗਲਾ ਆਪਦਾ ਨਾਲ ਲਿਆਵੇ, ਚੌਦਾਂ ਲੀਟਰ ਦੁੱਧ ਐ ਮਿਣ ਕੇ ਲੈ ਜੇ।
ਠੀਕ ਆ। ਹੂੰ ਫੇ ਫੇਸ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ।
ਗਰਮੀ ਗੁਰਮੀ ਜਮਾ ਨਹੀਂ ਮੰਨਦੀ, ਕ੍ਰਾਸ ਬੈਠ ਆ, ਦੂਜਾ ਸੂਆਗਾ। ਬਾਕੀ ਚਵਾਈ ਹੋਈ ਵੀ ਆ ਹੁਣ ਇਹਦੀ, ਛੇ ਵਜੇ ਚਵਾਈ ਕਰੀ ਵੀ।
ਠੀਕ ਆ। ਹੁਣ ਚਵਾਈ ਬਾਈ ਨੇ ਦੀ ਕਰਤੀ ਤੇ ਜਿਹੜਾ ਟਾਈਮ ਆ ਬਾਈ ਵੀਡੀਓ ਬਣਾਉਣ ਦਾ ਉਹ ਵੀ ਦੱਸ ਦਿੰਦੇ ਆਂਗੇ।
ਹਾਂ ਹਾਂ,
ਤਕਰੀਬਨ ਅੱਠ ਵੱਜ ਕੇ ਤਰਤਾਲੀ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੇ ਸ਼ਾਮ ਤੱਕ ਆਰਡਰ ਦੀ ਕੁਆਲਿਟੀ ਹੈ ਜਿਹੜੀ।
ਸੱਤ ਲੀਟਰ ਡੰਗ ਦਾ ਐ ਡੱਬੇ ਮਾਰ ਮਾਰ ਲੈ ਜੇ ਅਗਲਾ।
ਠੀਕ ਆ।
ਹਾਂ ਹਾਂ, ਮੁੱਲ ਇਹਦਾ ਜੀ ਸੈਂਤੀ ਹਜ਼ਾਰ ਰੁਪਇਆ।
ਹੂੰ ਮੁੱਲ ਕੀ ਇਹਦਾ? ਮਾਨਤਾਨ ਹੋ ਜੂ ਸੈਂਤੀ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ, ਮਾਨਤਾਨ ਕਰ।
ਆਰਡਰ ਕਮਾਲ ਦਾ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈ। ਹੂੰ
ਚਵਾਈ ਚੂਈ ਤਾਂ ਬਾਹਲੀ ਵਧੀਆ ਗਾਂ ਦੀ, ਕੋਈ ਐਂ ਦੇਖੋ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ।
ਇਹ ਪਹਿਲਾ ਸੂਆ ਜੀ, ਕੱਲ ਸੂਈ ਹੈ, ਮਗਰ ਬੱਸੀ ਇਹਦੇ ਨਾੜੂਆ ਨਾਲ ਹੀ ਆ ਇਹਦੇ।
ਹੂੰ ਕੱਲ ਪਹਿਲਾ ਸੂਆ, ਕੱਲ ਹੀ ਸੂਈ ਵੀ, ਬੱਚਾ ਮਗਰ ਬੱਚੀ, ਨਾੜੂਆ ਨਾਲ ਆ।
ਹਾਂ,
ਤੇ ਕਿੰਨਾ ਬੋਲਾ ਬਾਈ ਹੁਣ?
ਹੌਲਾ ਹੋ ਜੀ, ਇਹਦੇ ਥੱਲੇ ਸੱਤ ਅੱਠ ਕਿਲੋ ਹੈਗਾ।
ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ, ਠੰਡੀ ਸੀਲ ਪੂਰੀ ਆ।
ਠੀਕ ਆ। ਕਿੰਨਾ ਕਿੰਨਾ ਕੁ ਦੇ ਦੂ ਦੁੱਧ ਹੋਰ?
ਦੁੱਧ ਦੇ ਦੂ ਜੀ ਇਹ ਤੇਰਾਂ ਚੌਦਾਂ ਕਿਲੋ। ਲੈ
ਠੀਕ ਆ। ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ। ਆਰਡਰ ਦੇ।
ਹਜੇ ਕੋਈ ਇਹਦੀ ਵੀ ਚੁਆਈ ਕਰੀ ਵੀ ਆਪਣੀ, ਕੋਈ ਛੱਡੀ ਵੀ ਨਹੀਂ ਅਗਲਾ ਦਾ।
ਠੀਕ ਆ। ਹੂੰ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੋਈ ਨੰਬਰ ਵਨ।
ਹਾਂ, ਬਾਕੀ ਗਰਮੀ ਦੋਨੇ ਨਹੀਂ ਮੰਨਦੇ, ਗਰਮੀ ਉਹ ਵੀ ਨਹੀਂ ਮੰਨਦੀ, ਇਹ ਵੀ ਨਹੀਂ।
ਠੀਕ ਆ, ਸਹੀ ਗੱਲ ਆ, ਤਿੰਨੇ ਹੀ ਨਹੀਂ ਮੰਨਦੇ ਆ ਬਾਈ, ਗਰਮੀ ਬਿਲਕੁਲ ਨਹੀਂ ਮੰਨਦੀ ਬਾਈ।
ਹਾਂ, ਤਿੰਨੇ ਨਹੀਂ ਗਰਮੀ ਮੰਨਦਾ।
ਖਾਂਡ ਫੂੰਡ ਕਰਮਾਂ ਦੀ ਚੰਗੀ ਆ, ਬੱਚਾ ਮਗਰ ਬੱਚੀ, ਬੱਚੀ ਵੀ ਚੰਗੀ ਆ, ਵੈੜ ਵੀ ਚੰਗੀ ਆ, ਫੇਸ ਫੂਸ ਚੰਗਾ, ਪਹਿਲਾ ਸੂਆ ਵੈੜ ਆ।
ਬੈੜ ਵੀ ਚੰਗੇ, ਪਹਿਲਾ ਸੂਆ ਬੈੜ।
ਠੀਕ ਆ। ਤੋਰਾ ਤਾਰਾ ਚੰਗਾ, ਚੰਗੀ ਆ ਵੈੜ। ਮੁੱਲ ਬਈ ਇਹਦਾ ਮਾਨਤਾਨ ਹੋ ਜੂ?
ਇਹਦਾ ਚਾਲੀ ਹਜ਼ਾਰ ਰੁਪਏ ਜੀ। ਹਾਂ, ਮਾਨਤਨ।
ਠੀਕ ਆ। ਚਾਲੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ, ਰੰਗ ਰੂਪ, ਥਣ ਥੁਣ ਬਹੁਤ ਚੰਗਾ ਬਈ, ਚਵਾਈ ਚੂਈ ਬਾਈ ਕਹਿੰਦਾ ਚੰਗੀ ਆ, ਮੁੱਲ ਜਾਇਜ਼ ਹੀ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਹੋ ਜਾਣਾ।
ਬਾਕੀ ਬੱਸੀ ਮਗਰ ਵਧੀਆ ਸੋਹਣੀ ਆ ਗਾਂ ਵੀ, ਠੰਡੀ ਸੀਲ ਆ, ਕੋਈ ਐ ਨਹੀਂ ਵੀ ਕਿਵੇਂ ਪਹਿਲਾ ਸੂਆ ਲੈ ਤੋਰਾ ਹੀ ਨਹੀਂ ਬਸ ਲੈ, ਕੋਈ ਵਾਸਤਾ ਨਹੀਂ।
ਹਾਂ ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ, ਸਹੀ ਗੱਲ ਆ।
ਲੈ
ਠੀਕ ਆ ਬਾਈ।
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜੇ ਸੂਏ ਜੀ।
ਦੂਜੇ ਸੂਏ।
ਹਾਂ, ਇਹਨੂੰ ਹੋ ਗਏ ਜੀ ਦਸ ਬਾਰਾਂ ਦਿਨ।
ਕਦੋਂ ਸੂਈ ਆ ਬਾਈ? ਠੀਕ ਆ, ਬੱਚਾ ਕੀ ਆ?
ਬੱਚਾ ਇਹਦਾ ਮਗਰ ਬੱਸਾ ਜੀ।
ਬੱਚਾ ਬਾਈ। ਕਿੰਨੇ ਦੁੱਧ ਤੇ ਆ?
ਹਾਂ, ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਜੀ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ।
ਠੰਡੀ ਬਹੁਤ ਆ ਜੀ। ਲੈ ਲੈ
ਹੂੰ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹੂੰ
ਅਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਇੱਥੋਂ ਥੋੜਾ ਜਿਹਾ ਡਰਦੀ ਆ। ਬਾਰਾਂ ਕੁ ਦਿਨਾਂ ਦੀ ਸੂਈ ਵੀ ਆ।
ਠੀਕ ਆ, ਦੁੱਧ ਕਿੰਨਾ?
ਦੁੱਧ ਬਾਰਾਂ ਲੀਟਰ ਤਿਆਰ ਆ ਜੀ।
ਨੈਟ ਤਿਆਰ ਆ? ਠੀਕ ਆ, ਖੋਲ ਲੈ ਬਾਈ, ਤੋਰ ਕੇ ਦਿਖਾ ਦੇ।
ਠੰਡੀ ਬਹੁਤ ਆ ਪੂਰੀ ਐ ਆ, ਤਾਂ ਇੱਥੋਂ ਥੋੜਾ ਜਿਹਾ ਵੀਡੀਓ ਦਾ ਕਰਕੇ ਡਰਦੀ ਆ।
ਹੂੰ, ਠੀਕ ਆ, ਸੀਲ ਪੂਰੀ ਆ।
ਸੀਲ ਪੂਰੀ ਆ। ਦੂਜਾ ਸੂਆ ਗਾ,
ਹੂੰ, ਰਾਜੀ ਰੋਜੀ ਫੁੱਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਠੰਡੀ ਸੀਲ ਆ, ਮੱਝਾਂ ਵਰਗਾ ਦੁੱਧ ਹੋਊਗਾ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਫੁੱਲ ਆ ਰਾਜੀ ਪੂਰੀ। ਖੜ ਜਾ ਖੜ ਜਾ।
ਤੇ ਥਣ ਬੜਾ ਕਮਾਲ ਦਾ, ਚਵਾਈ ਚੂਈ ਵੀ ਬਾਈ ਕਹਿੰਦਾ ਚੰਗੀ ਆ, ਦੁੱਧ ਚਿੱਟਾ ਹੋਊ ਜਮਾ ਹਨਾ।
ਦੁੱਧ ਜਮਾ ਚਿੱਟਾ।
ਠੀਕ ਆ, ਮੁੱਲ ਕੀ ਆ ਇਹਦਾ ਬਾਈ?
ਮੁੱਲ ਇਹਦਾ ਜੀ ਹੈਗਾ ਬਿਆਲੀ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰ।
ਠੀਕ ਆ, ਬਿਆਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਨਗ ਬਾਈ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ, ਤਿੰਨਾਂ ਦੇ ਬਾਈ ਨੇ ਰੇਟ ਜਾਇਜ਼ ਹੀ ਰੱਖੇ ਆ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।